ਮੈਂ ਆਪਣੇ ਘਰ ਦੀਆਂ ਲਾਈਟਾਂ ਬੰਦ ਨਹੀਂ ਕਰਦਾ। ਫਿਰ ਮੇਰਾ ਮੇਰੇ ਪਰਿਵਾਰ ਪ੍ਰਤੀ ਕਿੰਨਾ ਕੁ ਪਿਆਰ ਆ ਕਿ ਜੇ ਕੱਲ੍ਹ ਨੂੰ ਰੋਸ਼ਨੀ ਦੇਖ ਕੇ ਅਗਰ ਵਿਰੋਧੀ ਦੇਸ਼ ਦਾ ਵਾਕਿਆ ਹੀ ਹਮਲਾ ਹੋ ਗਿਆ, ਤਾਂ ਮੈਂ ਪਹਿਲਾਂ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਲੇ ਦੁਆਲੇ ਦੇ ਜਿਹੜੇ ਮੇਰੇ ਪਰਿਵਾਰਕ ਜਾਂ ਗਲੀ ਮੁਹੱਲੇ ਦੇ ਲੋਕ ਆ, ਉਹਨਾਂ ਨੂੰ ਖਤਰੇ ਦੇ ਵਿੱਚ ਪਾ ਰਿਹਾ। ਬਲੈਕ ਆਊਟ ਦਾ ਮਤਲਬ ਇਹ ਹੈਗਾ ਕਿ ਸਾਡੇ ਦੇਸ਼ ਦੇ ਵਿੱਚ ਵਿਰੋਧੀ ਦੇਸ਼ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਹਮਲਾ ਉੱਥੇ ਹੀ ਕੀਤਾ ਜਾਏਗਾ ਜਿੱਥੇ ਰੋਸ਼ਨੀ ਦਿਖੇਗੀ, ਤੇ ਇਸ ਕਰਕੇ ਹਨੇਰਾ ਕੀਤਾ ਗਿਆ, ਹਨੇਰਾ ਕਰਨ ਦਾ ਐਲਾਨ ਕੀਤਾ ਗਿਆ। ਲੇਕਿਨ ਲੋਕ ਐਡੇ ਤਮਾਸ਼ਬੀਨ ਹੈਗੇ ਕਿ ਟਿਕ ਨਹੀਂ ਰਹੇ ਹੈਗੇ, ਇੱਥੇ ਤੱਕ ਕਿ ਪੰਚਾਇਤਾਂ ਬਣਾ ਕੇ ਗਲੀਆਂ ਦੇ ਵਿੱਚ ਹੈ। ਹੁਣ ਤੁਸੀਂ ਦੇਖੋ, ਬਲੈਕ ਆਊਟ ਦਾ ਜਿਹੜਾ ਫਿਕਸ ਟਾਈਮ ਦਿੱਤਾ ਗਿਆ ਸੀ, ਇੱਥੇ ਉਸੇ ਤਰ੍ਹਾਂ ਹੀ ਸੜਕਾਂ ਦੇ ਉੱਤੇ ਆਵਾਜਾਈ ਉਸੇ ਤਰ੍ਹਾਂ ਹੀ ਸੀਗੀ। ਲਾਈਟ ਬੰਦ ਕਰਨ ਦੇ ਨਾਲ ਕਾਫੀ ਜ਼ਿਆਦਾ ਫਰਕ ਪਿਆ, ਲੇਕਿਨ ਲੋਕੀ ਆਪਣੇ ਇਨਵਰਟਰ ਉਸੇ ਤਰ੍ਹਾਂ ਚਲਾ ਕੇ, ਮੋਬਾਈਲ ਲੈ ਕੇ ਕੋਠਿਆਂ ਦੇ ਉੱਤੇ ਚੱਲ ਰਹੇ ਆ। ਸਰਕਾਰ ਜਿਸ ਚੀਜ਼ ਤੋਂ ਬਚਾਉਣ ਲਈ ਸਾਨੂੰ ਹਨੇਰੇ ਦਾ ਆਰਡਰ ਕਰ ਰਹੀ ਆ, ਔਰ ਅਸੀਂ ਮੌਤ ਨੂੰ ਮਾਸੀ ਕਹਿ ਰਹੇ ਆ ਜਾਣਬੁੱਝ ਕੇ। ਇਹ ਇੱਕ ਆਪਣੀ ਜ਼ਿੰਦਗੀਆਂ ਨਾਲ ਖਿਲਵਾੜ ਆ। ਅੱਜ ਮੈਂ ਇੱਕ ਗੱਲ ਕਹਿਣਾ, ਮੈਂ ਲਾਪਰਵਾਹੀ ਕਰਦਾ, ਮੈਂ ਕਹਿੰਦਾ ਵੀ ਮੈਂ ਸਰਕਾਰ ਦਾ ਕਹਿਣਾ ਨਹੀਂ ਮੰਨਦਾ।
ਗੋਲੀ ਚਲਾਉਣ ਵਾਲਾ ਆਤੰਕਵਾਦੀ ਨਹੀਂ ਹੁੰਦਾ, ਜਿਹੜਾ ਇਸ ਤਰ੍ਹਾਂ ਦੀਆਂ ਪੋਸਟਾਂ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਪੋਸਟਾਂ ਪਾਉਂਦਾ ਹੈ ਪਾਉਂਦਾ ਆ, ਉਹ ਵੀ ਜਿਹੜਾ ਹੈਗਾ ਦਹਿਸ਼ਤਗਰਦ ਹੋ ਸਕਦਾ ਆ।
ਹੁਣ ਇੱਕ ਮੈਂ ਘਰ ਬੈਠਾ ਮੋਬਾਈਲ ਦੇ ਉੱਤੇ ਫੇਕ ਵੀਡੀਓ ਬਣਾ ਬਣਾ ਕੇ ਪਾਈ ਜਾ ਰਿਹਾ, ਇਹਦਾ ਮਤਲਬ ਮੈਂ ਵੀ ਦਹਿਸ਼ਤਗਰਦ ਹਾਂ, ਦਹਿਸ਼ਤ ਫੈਲਾ ਰਿਹਾ। ਔਰ ਅਗਰ ਮੈਂ ਇਦਾਂ ਦਾ ਕੋਈ ਕੰਮ ਕਰਦਾ ਤਾਂ ਕਾਰਵਾਈ ਮੇਰੇ ਤੇ ਵੀ ਹੋਣੀ ਚਾਹੀਦੀ ਹੈ। ਸਾਰੀ ਜਨਤਾ ਦੇ ਉੱਤੇ ਇਹ ਚੀਜ਼ ਦੀ ਸਖਤ ਪਾਬੰਦੀ ਹੋਣੀ ਚਾਹੀਦੀ ਹੈ ਕਿ ਫੇਕ ਵੀਡੀਓ ਬਣਾ ਕੇ, ਜਿੱਦਾਂ ਸਰਕਾਰ ਦੀ ਕੋਈ ਟੈਂਕ ਵਗੈਰਾ ਜਾ ਰਹੇ ਆ, ਆਰਮੀ ਦੇ ਜਾ ਰਹੇ ਆ, ਉਹਦੀਆਂ ਵੀਡੀਓ ਬਣਾ ਬਣਾ ਕੇ ਤੁਸੀਂ ਆਪਣੇ ਦੇਸ਼ ਦੀ ਪ੍ਰਾਈਵੇਸੀ ਲੀਕ ਕਰ ਰਹੇ ਹੋ, ਤਾਂ ਕਿ ਆਪਾਂ ਆਪਣੇ ਦੁਸ਼ਮਣਾਂ ਨੂੰ ਸੁਚੇਤ ਕਰ ਰਹੇ ਹਾਂ, ਉਹਨਾਂ ਨੂੰ ਅਲਰਟ ਕਰ ਰਹੇ ਹਾਂ। ਇਸ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਸ ਚੀਜ਼ ਦੇ ਉੱਤੇ ਬਿਲਕੁਲ ਹੀ ਬਿਲਕੁਲ ਸਟੋਪੇਜ ਲਗਾ ਦਿਓ। ਅਗਰ ਤੁਹਾਡੇ ਕੋਲ ਇਸ ਤਰ੍ਹਾਂ ਦੀ ਕੋਈ ਵੀਡੀਓ ਆਉਂਦੀ ਆ, ਉਹਨੂੰ ਡਿਲੀਟ ਮਾਰੋ, ਨਾ ਕਿ ਅੱਗੇ ਸ਼ੇਅਰ ਕਰੋ। ਤੁਹਾਡਾ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਹ ਫਰਜ਼ ਬਣਦਾ। ਬਾਕੀ ਅਗਰ ਕਿਸੇ ਨੇ ਤਮਾਸ਼ਬੀਨੀ ਦੇਖਣੀ ਆ, ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉਜੜੇ ਨੇ, ਉਹਨਾਂ ਬੱਚਿਆਂ ਨੂੰ ਦੇਖੋ ਜਿਹੜੇ ਨਿੱਕੇ ਨਿੱਕੇ ਚਾਰ ਚਾਰ ਪੰਜ ਪੰਜ ਸਾਲ ਦੇ ਬੱਚੇ ਅਨਾਥ ਹੋ ਗਏ ਨੇ। ਸਾਡੇ ਫੌਜੀ ਜਵਾਨ ਜਿਹੜੇ ਬਾਰਡਰਾਂ ਦੇ ਉੱਤੇ ਚੌਵੀ ਘੰਟੇ ਆਪਣੇ ਦੇਸ਼ ਦੇ ਲਈ ਸ਼ਹਾਦਤ ਦੇਣ ਨੂੰ ਤਿਆਰ ਆ, ਔਰ ਤੁਹਾਨੂੰ ਇਹ ਜਿਹੜੀ ਆ ਪਬਲਿਕ ਨੂੰ ਇੱਕ ਮੁੱਦਾ ਮਿਲ ਗਿਆ ਸੋਸ਼ਲ ਮੀਡੀਆ ਤੇ ਫੈਲਾਉਣ ਦਾ। ਸ਼ਰਮ ਕਰੋ ਥੋੜ੍ਹਾ ਜਿਹਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live.
ਆਪਣੇ ਦੇਸ਼ ਦੇ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਸਾਰਿਆਂ ਨੂੰ ਪਤਾ ਹੈ, ਪਰ ਕਿਸੇ ਨੂੰ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਅਫਵਾਹ ਨਾ ਫੈਲਾਈ ਜਾਵੇ, ਕਿਉਂਕਿ ਜੋ ਆਰਮੀ ਆਪਣਾ ਕੰਮ ਕਰ ਰਹੀ ਹੈ, ਉਹਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦਿਓ, ਕਿਉਂਕਿ ਬਹੁਤ ਸਾਰੇ ਫੇਸਬੁੱਕ ਤੇ ਜਿਹੜੇ ਜਾਂ ਹੋਰ ਸੋਸ਼ਲ ਸਾਈਟਾਂ ਦੇ ਉੱਤੇ ਲੋਕ ਰੀਲਾਂ ਬਣਾ ਕੇ ਪਾਉਂਦੇ ਨੇ ਤੇ ਉਹਦੇ ਨਾਲ ਕੀ ਹੁੰਦਾ, ਮਾਹੌਲ ਖਰਾਬ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ ਤੇ ਲੋਕ ਪੈਨਿਕ ਹੋਣ ਦੀ ਸਥਿਤੀ ਵਿੱਚ ਆ ਜਾਂਦੇ ਨੇ। ਸੋ ਇਸ ਮੁੱਦੇ ਤੇ ਹੀ ਅੱਜ ਅਸੀਂ ਗੱਲ ਕਰਾਂਗੇ, ਕਿਉਂਕਿ ਡੀਸੀ ਸਾਹਿਬ ਵੱਲੋਂ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਕਿਸੇ ਵੀ ਰੀਲ ਦੇ ਵਿੱਚ ਸੈਨਾ ਨਾਲ, ਟੈਂਕਾਂ ਨਾਲ ਜਾਂ ਹਥਿਆਰਾਂ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਪੋਸਟ ਨਾ ਪਾਈ ਜਾਵੇ, ਜਿਹਦੇ ਨਾਲ ਹਾਲਾਤ ਖਰਾਬ ਹੋ ਜਾਣ ਜਾਂ ਲੋਕ ਪੈਨਿਕ ਹੋਣ। ਅੱਜ ਅਸੀਂ ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਸਾਹਿਲ ਹੈ ਜੀ।
ਹਾਂ, ਡਾਕਟਰ ਸਾਹਿਬ, ਤੁਸੀਂ ਇਹ ਦੱਸੋ ਵੀ ਇਹ ਜਿਹੜੀਆਂ ਲੋਕ ਰੀਲਾਂ ਬਣਾਉਂਦੇ ਨੇ, ਕਿਉਂਕਿ ਦੇਸ਼ ਦੇ ਮਾਹੌਲ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਵਧੀਆ ਜਿਹੜੀ ਆਪਣੀ ਆਰਮੀ ਫੋਰਸ ਕੰਮ ਕਰ ਰਹੀ ਹੈ, ਪਰ ਇਹ ਲੋਕ ਜਿਹੜੇ ਰੀਲਾਂ ਬਣਾ ਕੇ ਲੋਕਾਂ ਨੂੰ ਪੈਨਿਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਇਹ ਕਿੱਥੇ ਤੱਕ ਸਹੀ ਹੈ?
ਸਰ, ਸਭ ਤੋਂ ਪਹਿਲੇ ਨੰਬਰ ਦੇ ਉੱਤੇ ਕਿ ਜਿਹੜਾ ਸਾਡੇ ਦੇਸ਼ ਦੇ ਵਿੱਚ ਦਹਿਸ਼ਤ ਫੈਲਾਉਂਦਾ ਹੈ, ਉਸ ਨੂੰ ਦਹਿਸ਼ਤਗਰਦ ਕਿਹਾ ਜਾਂਦਾ ਹੈ ਔਰ ਦਹਿਸ਼ਤਗਰਦ ਇੱਕ ਆਤੰਕਵਾਦੀ ਦਾ ਨਾਮ ਵੀ ਹੈ। ਔਰ ਸਾਡੇ ਦੇਸ਼ ਦੇ ਵਿੱਚ ਜਿਹੜੀ ਦਹਿਸ਼ਤ ਫੈਲਾਈ ਗਈ, ਪਹਿਲਗਾਮ ਦੇ ਵਿੱਚ ਜੋ ਹਾਦਸਾ ਹੋਇਆ, ਉਹ ਮੰਦਭਾਗੀ ਘਟਨਾ ਦਾ ਜਵਾਬੀ ਕਾਰਵਾਈ ਦਿੰਦੇ ਹੋਏ ਸਾਡੀ ਹਿੰਦੁਸਤਾਨ ਫੌਜ ਨੇ ਜਾਂ ਮਾਣਯੋਗ ਪੀਐਮ ਸਾਹਿਬ ਨੇ ਜੋ ਵੀ ਡਿਸੀਜਨ ਲਏ ਆ, ਉਹਨਾਂ ਨੇ ਬੜੇ ਹੀ ਸੋਚ ਸਮਝ ਕੇ ਲਏ ਆ। ਲੇਕਿਨ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਜਿਹੜੇ ਸਾਡੀ ਜਨਤਾ ਆ, ਹਰ ਬੰਦੇ ਦੇ ਕੋਲ, ਹਰ ਤੀਸਰੇ ਬੰਦੇ ਦੇ ਕੋਲ ਮੋਬਾਈਲ ਹੈ ਔਰ ਮੋਬਾਈਲ ਦੇ ਵਿੱਚ ਕੀ ਹੁੰਦਾ ਹੈ ਕਿ ਜਿਸ ਤਰ੍ਹਾਂ ਹੀ ਅਸੀਂ ਮੋਬਾਈਲ ਖੋਲ੍ਹਦੇ ਹਾਂ, ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਉਹ ਫਲਾਣੀ ਜਗ੍ਹਾ ਦੇ ਉੱਤੇ ਹਮਲਾ ਹੋ ਗਿਆ ਜੀ। ਹੁਣ Ludhiana ਸ਼ਹਿਰ ਦੇ ਵਿੱਚ ਅਸੀਂ ਬੈਠੇ ਹਾਂ, ਲੁਧਿਆਣੇ ਦੇ ਸੈਂਟਰ ਪੁਆਇੰਟ 'ਤੇ ਬੈਠੇ ਹਾਂ। ਅੱਜ ਰਾਤ ਮਾਰਨਿੰਗ 'ਤੇ ਅਸੀਂ ਦੇਖਿਆ ਕਿ ਲੁਧਿਆਣੇ 'ਚ ਬੰਬ ਡਿੱਗ ਗਿਆ। ਇੱਕ ਵਾਰ ਦਹਿਸ਼ਤ ਸਾਡੇ ਦਿਲ ਔਰ ਦਿਮਾਗ 'ਤੇ ਛਾਈ, ਲੇਕਿਨ ਜਦੋਂ ਅਸੀਂ ਸ਼ਹਿਰ ਦਾ ਮਾਹੌਲ ਦੇਖਦੇ ਹਾਂ, ਲੋਕ ਪਹਿਲਾਂ ਵਾਲੀ ਰੂਟੀਨ ਦੇ ਵਿੱਚ ਚੱਲ ਰਹੇ ਆ। ਪਰ ਇਹ ਕਿਤੇ ਨਾ ਕਿਤੇ ਜਿਹੜੀ ਦਹਿਸ਼ਤ ਫੈਲਾਈ ਜਾ ਰਹੀ ਹੈ, ਇਸ ਚੀਜ਼ ਦੇ ਉੱਤੇ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਚੀਜ਼ ਨੂੰ ਪਾਬੰਦੀ ਲਾਈ ਜਾਵੇ ਤੇ ਜਿਹੜੀ ਪਬਲਿਕ ਹੈਗੀ ਆ, ਜਿਹੜੀ ਅੱਗੇ ਤੋਂ ਅੱਗੇ ਰੀਲਾਂ ਬਣਾ ਕੇ ਪਾ ਰਹੀ ਆ, ਜਿਹੜਾ ਸਰਕਾਰ ਦਾ ਕੰਮ ਆ, ਉਹਨੂੰ ਸਰਕਾਰ ਦਾ ਕੰਮ ਕਰਨ ਦਿਓ।
ਸਰਕਾਰ ਨੇ ਪਾਬੰਦੀ ਲਗਾਈ ਹੋਈ ਹੈ ਔਰ ਡੀਸੀ ਸਾਹਿਬ ਨੇ ਸ਼ਬਦ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦਿੱਤੀ ਹੈ ਵੀ ਇਹ ਇਸੇ ਤਰ੍ਹਾਂ ਦੀਆਂ ਰੀਲਾਂ ਨਾ ਬਣਾਈਆਂ ਜਾਣ ਜਿਹਦੇ ਵਿੱਚ ਸੈਨਾ ਦਿਖਾਈ ਜਾਵੇ ਜਾਂ ਸੈਨਾ ਦੇ ਟੈਂਕ ਦਿਖਾਏ ਜਾਣ ਜਾਂ ਉਹਨਾਂ ਹਥਿਆਰ ਦਿਖਾਏ ਜਾਣ। ਫਿਰ ਵੀ ਲੋਕ ਜਿਹੜੇ ਹੈਗੇ ਰੀਲਾਂ ਪਾਉਣ ਤੋਂ ਹਟਦੇ ਨਹੀਂ।
ਸਰ, ਇਹ ਤਾਂ ਬਹੁਤ ਹੀ ਗਲਤ ਹੈ। ਕਿਤੇ ਨਾ ਕਿਤੇ ਮੈਂ ਇਹਨਾਂ ਲੋਕਾਂ ਨੂੰ ਵੀ ਜਿਹੜੇ ਕਿ ਇਸ ਤਰ੍ਹਾਂ ਰੀਲਾਂ ਬਣਾ ਬਣਾ ਕੇ ਫੇਕ ਪਾ ਰਹੇ ਨੇ, ਔਰ ਮੈਂ ਦੇਖ ਰਿਹਾ ਸੀਗਾ ਕਿ ਅੱਜ ਮੋਬਾਈਲ ਦੇ ਉੱਤੇ ਦੇਖਿਆ ਕਈ ਏ ਆਈ ਦੇ ਨਾਲ ਜਾਂ ਪੁਰਾਣੀਆਂ ਵੀਡੀਓ ਗੇਮਾਂ ਦੀਆਂ ਵੀ ਟੈਂਕ ਜਹਾਜ਼ ਲੈਂਡ ਹੁੰਦੇ ਹੋਏ ਜਾਂ ਹਮਲੇ ਹੁੰਦੇ ਹੋਏ ਦਿਖਾ ਰਹੇ ਨੇ, ਉਹ ਵੀ ਚੱਕ ਕੇ ਕਿ ਜੀ ਆ ਪਾਕਿਸਤਾਨ ਨੇ ਹਮਲਾ ਕਰਤਾ, ਹੁਸ਼ਿਆਰਪੁਰ ਹਮਲਾ ਹੋ ਗਿਆ, ਫਲਾਣੀ ਜਗ੍ਹਾ ਹਮਲਾ ਹੋ ਗਿਆ। ਇਹ ਜਿਹੜਾ ਕੰਮ ਹੈ ਦੋਹਾਂ ਸਰਕਾਰਾਂ ਦੀ ਲੜਾਈ ਆ ਔਰ ਸਾਡੀ ਇੰਡੀਅਨ ਆਰਮੀ ਉਹਦੇ ਜਵਾਬੀ ਕਾਰਵਾਈ ਕਰ ਸਕਦੀ ਆ। ਹੁਣ ਇੱਕ ਮੈਂ ਘਰ ਬੈਠਾ ਮੋਬਾਈਲ ਦੇ ਉੱਤੇ ਫੇਕ ਵੀਡੀਓ ਬਣਾ ਬਣਾ ਕੇ ਪਾਈ ਜਾ ਰਿਹਾ, ਇਹਦਾ ਮਤਲਬ ਮੈਂ ਵੀ ਦਹਿਸ਼ਤਗਰਦ ਹਾਂ, ਦਹਿਸ਼ਤ ਫੈਲਾ ਰਿਹਾ, ਔਰ ਅਗਰ ਮੈਂ ਇੱਦਾਂ ਦਾ ਕੋਈ ਕੰਮ ਕਰਦਾ ਤਾਂ ਕਾਰਵਾਈ ਮੇਰੇ 'ਤੇ ਵੀ ਹੋਣੀ ਚਾਹੀਦੀ ਆ। ਸਾਰੀ ਜਨਤਾ ਦੇ ਉੱਤੇ ਇਹ ਚੀਜ਼ ਦੀ ਸਖਤ ਪਾਬੰਦੀ ਹੋਣੀ ਚਾਹੀਦੀ ਹੈ ਕਿ ਫੇਕ ਵੀਡੀਓ ਬਣਾ ਕੇ ਜਾਂ ਸਰਕਾਰ ਦੀ ਕਾਰਵਾਈ ਦੇ ਵਿੱਚ ਰੁਕਾਵਟ ਪਾ ਕੇ, ਜਿੱਦਾਂ ਸਰਕਾਰ ਦੀ ਕੋਈ ਟੈਂਕ ਵਗੈਰਾ ਜਾ ਰਹੇ ਆ, ਆਰਮੀ ਦੇ ਜਾ ਰਹੇ ਆ, ਉਹਦੀਆਂ ਵੀਡੀਓ ਬਣਾ ਬਣਾ ਕੇ ਤੁਸੀਂ ਆਪਣੇ ਦੇਸ਼ ਦੀ ਪ੍ਰਾਈਵੇਸੀ ਲੀਕ ਕਰ ਰਹੇ ਹੋ।
ਤਾਂ ਕਿ ਆਪਾਂ ਆਪਣੇ ਦੁਸ਼ਮਣਾਂ ਨੂੰ ਸੁਚੇਤ ਕਰ ਰਹੇ ਹਾਂ, ਉਹਨਾਂ ਨੂੰ ਅਲਰਟ ਕਰ ਰਹੇ ਹਾਂ। ਇਸ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਇਸ ਚੀਜ਼ ਦੇ ਉੱਤੇ ਬਿਲਕੁਲ ਹੀ ਬਿਲਕੁਲ ਸਟੋਪੇਜ ਲਗਾ ਦਿਓ। ਅਗਰ ਤੁਹਾਡੇ ਕੋਲ ਇਸ ਤਰ੍ਹਾਂ ਦੀ ਕੋਈ ਵੀਡੀਓ ਆਉਂਦੀ ਆ, ਉਹਨੂੰ ਡਿਲੀਟ ਮਾਰੋ, ਨਾ ਕਿ ਅੱਗੇ ਸ਼ੇਅਰ ਕਰੋ। ਤੁਹਾਡਾ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਹ ਫਰਜ਼ ਬਣਦਾ। ਬਾਕੀ ਅਗਰ ਕਿਸੇ ਨੇ ਤਮਾਸ਼ਬੀਨੀ ਦੇਖਣੀ ਆ, ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸੁਹਾਗ ਉਜੜੇ ਨੇ, ਉਹਨਾਂ ਬੱਚਿਆਂ ਨੂੰ ਦੇਖੋ ਜਿਹੜੇ ਨਿੱਕੇ ਨਿੱਕੇ ਚਾਰ ਚਾਰ ਪੰਜ ਪੰਜ ਸਾਲ ਦੇ ਬੱਚੇ ਅਨਾਥ ਹੋ ਗਏ ਨੇ। ਸਾਡੇ ਫੌਜੀ ਜਵਾਨ ਜਿਹੜੇ ਬਾਰਡਰਾਂ ਦੇ ਉੱਤੇ ਚੌਵੀ ਘੰਟੇ ਆਪਣੇ ਦੇਸ਼ ਦੇ ਲਈ ਸ਼ਹਾਦਤ ਦੇਣ ਨੂੰ ਤਿਆਰ ਆ, ਔਰ ਤੁਹਾਨੂੰ ਇਹ ਜਿਹੜੀ ਆ ਪਬਲਿਕ ਨੂੰ ਇੱਕ ਮੁੱਦਾ ਮਿਲ ਗਿਆ ਸੋਸ਼ਲ ਮੀਡੀਆ ਤੇ ਫੈਲਾਉਣ ਦਾ। ਸ਼ਰਮ ਕਰੋ ਥੋੜ੍ਹਾ ਜਿਹਾ।
ਸਰਦਾਰ ਜੀ, ਕੀ ਨਾਮ ਹੈ ਤੁਹਾਡਾ?
ਕੁਲਵੰਤ ਸਿੰਘ ਜੀ।
ਆ ਤੁਸੀਂ ਇੱਥੇ ਸ਼ਹਿਰ ਦੇ ਵਾਸੀ ਹੋ ਜਾਂ ਕਿੱਥੋਂ ਆਏ ਹੋ ਤੁਸੀਂ?
ਲ- ਰਹਿੰਦੇ ਲੁਧਿਆਣੇ ਆ, ਇਸ ਤੋਂ ਪਹਿਲਾਂ ਸਾਡਾ ਪਿੰਡ ਡੇਰਾ ਬਾਬਾ ਨਾਨਕ ਹੈ।
ਅੱਛਾ, ਡੇਰਾ ਬਾਬਾ, ਉੱਥੇ ਦਾ ਕੀ ਮਾਹੌਲ ਆ? ਤੁਹਾਨੂੰ ਰਿਸ਼ਤੇਦਾਰਾਂ ਨਾਲ ਗੱਲ ਹੁੰਦੀ ਹੋਣੀ ਹੈ, ਤੁਸੀਂ ਗੱਲ ਕਰੋ।
ਮੈਂ ਅੱਜ ਹੀ ਇੱਥੇ ਦਾ ਮਾਹੌਲ ਵੇਖ ਕੇ ਫੋਨ ਖੋਲ੍ਹਿਆ, ਜੋ ਪੜ੍ਹਿਆ, ਅਖਬਾਰ ਪੜ੍ਹਿਆ ਤੇ ਉੱਥੇ ਦੇ ਦਹਿਸ਼ਤ ਬੜੀ ਵੱਡੀ ਫੈਲੀ ਹੋਈ। ਮੈਂ ਭਾਈਚਾਰੇ ਦੇ ਰਿਸ਼ਤੇਦਾਰਾਂ 'ਚ ਫੋਨ ਕੀਤਾ ਵੀ ਇੱਥੇ ਦਾ ਕੀ ਮਾਹੌਲ ਆ। ਉਹ ਕਹਿੰਦੇ ਇੱਥੇ ਤੇ ਬਿਲਕੁਲ ਨਾਰਮਲ ਆ, ਕੋਈ ਦਿੱਕਤ ਨਹੀਂ, ਬੜੇ ਆਰਾਮ ਨਾਲ ਆਪਣਾ ਕੰਮ ਰੂਟੀਨ ਵਰਕ ਕੰਮ ਕਰਨੇ ਆ, ਕੋਈ ਦਹਿਸ਼ਤ ਨਹੀਂ, ਕੋਈ ਪਿੰਡ ਨਹੀਂ ਛੱਡਿਆ, ਪਿੱਛੇ ਨਹੀਂ ਗਏ। ਇੱਥੇ ਆ ਕੇ ਸ਼ਹਿਰ ਦੇ ਲੋਕ ਜੋ ਹੈ ਗਲਤ ਵੀਡੀਓ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਮੈਂ ਪ੍ਰਸ਼ਾਸਨ ਨੂੰ ਸ- ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਥੋੜ੍ਹਾ ਜਿਹਾ ਸੁਚੇਤ ਕਰੇ, ਆਪਣੇ ਮੁਲਕ ਨੂੰ, ਆਪਣੀ ਫੌਜ ਨੂੰ ਨਰਵਸ ਨਾ ਕੀਤਾ ਜਾਵੇ ਤਾਂ ਕਿ ਹੌਸਲੇ ਬੁਲੰਦ ਰਹਿਣ।
ਸਰਦਾਰ ਜੀ, ਇੱਕ ਹੋਰ ਵੀ ਆ ਵੀ ਉਧਰ ਵੀ ਆਪਣੇ ਬਾਰਡਰ ਤੋਂ ਪਾਰ ਵੀ ਲੋਕਾਂ ਦੀਆਂ ਜ਼ਮੀਨਾਂ ਨੇ, ਜਿਹੜੇ ਡੇਰਾ ਬਾਬਾ ਨਾਨਕ ਦੇ ਲੋਕ ਨੇ ਉਹਨਾਂ ਦੀਆਂ ਪਰਲੇ ਪਾਰ ਵੀ ਜ਼ਮੀਨਾਂ ਨੇ, ਉਹ ਆਪਣੇ ਖੇਤਾਂ ਦੇ ਵਿੱਚ ਵੀ ਕੰਮ ਕਰ ਰਹੇ ਨੇ, ਉਧਰਲੇ ਇੱਧਰ ਵੀ ਕੰਮ ਕਰ ਰਹੇ ਨੇ।
ਨਹੀਂ, ਜਿੱਦਣ ਤੋਂ ਲੜਾਈ ਲੱਗੀ ਆ ਜਾਂ ਉਸੇ ਇੱਕ ਹਫ਼ਤਾ ਪਹਿਲਾਂ ਤੋਂ ਮਨਾਹੀ ਕਰ ਦਿੱਤੀ ਵੀ ਤੁਸੀਂ ਤਰ- ਤਾਰ ਤੋਂ ਪਾਰ ਜਾਂ ਅਗਲੀ ਜ਼ਮੀਨ ਤੇ ਨਹੀਂ ਜਾਣਾ, ਉਧਰੋਂ ਖਾਲੀ ਕੀ ਹੋਇਆ।
ਪਰ ਮਾਹੌਲ ਤਾਂ ਸ਼ਾਂਤ ਹੀ ਆ ਉੱਥੇ।
ਬਿਲਕੁਲ ਮਾਹੌਲ ਸ਼ਾਂਤ ਆ, ਕੋਈ ਪਰੇਸ਼ਾਨੀ, ਰੂਟੀਨ ਵਰਕ ਕੰਮ ਚੱਲ ਰਿਹਾ ਹੈ।
ਇਹ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਲੋਕੀ ਭੜਕਾ ਰਹੇ ਨੇ, ਅਫਵਾਹਾਂ ਫੈਲਾ ਰਹੇ ਨੇ।
ਸੋਸ਼ਲ ਮੀਡੀਆ ਜਿਹੜਾ ਆਪਣੀ ਸੇਧ ਬਣਾਉਣ ਖਾਤਰ ਸਾਰਾ ਇਹ ਖਲਾਰਾ ਪਾਈ ਜਾ ਰਿਹਾ ਹੈ, ਕੁਛ ਨਹੀਂ ਹੈ।
ਠੀਕ ਹੈ। ਸੋ ਦੇਖੋ, ਇਹ ਬਾਰਡਰ ਏਰੀਆ ਤੋਂ ਆਏ ਨੇ ਡੇਰਾ ਬਾਬਾ ਨਾਨਕ ਤੋਂ। ਇਹਨਾਂ ਦਾ ਕਹਿਣਾ ਇਹ ਹੈ ਵੀ ਉੱਥੇ ਦੇ ਪਿੰਡਾਂ ਦੇ ਵਿੱਚ ਬਿਲਕੁਲ ਮਾਹੌਲ ਜਿਹੜਾ ਸ਼ਾਂਤ ਹੈਗਾ ਵਾ, ਬਸ ਜਦੋਂ ਅਸੀਂ ਇੱਥੇ ਸ਼ਹਿਰ ਦੇ ਵਿੱਚ ਆਉਂਦੇ ਆ, ਸੋਸ਼ਲ ਮੀਡੀਆ ਦੇ ਉੱਤੇ ਲੋਕ ਅਫਵਾਹਾਂ ਫੈਲਾਉਂਦੇ ਨੇ, ਅਫਵਾਹਾਂ ਦੇ ਨਾਲ ਲੋਕ ਪੈਨਿਕ ਹੋ ਜਾਂਦੇ ਨੇ ਤੇ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਡਰ ਦਾ ਮਾਹੌਲ, ਦਹਿਸ਼ਤ ਦਾ ਮਾਹੌਲ ਜਿਹੜਾ ਪੈਦਾ ਕੀਤਾ ਜਾਂਦਾ ਆ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਸ਼ਹਿਰ ਦੇ ਵਿੱਚ ਵਾਸੀਆਂ ਮੋਬਾਈਲ ਆਪਾਂ ਸਾਰੇ ਚਲਾਉਂਦੇ ਆ, ਕਿਸ ਤਰ੍ਹਾਂ ਦੀਆਂ ਪੋਸਟਾਂ ਦੇਖਣ ਨੂੰ ਮਿਲ ਰਹੀਆਂ?
ਸਤਿ ਸ਼੍ਰੀ ਅਕਾਲ ਜੀ। ਜਿਹੜੀਆਂ ਜੀ ਇਹ ਪੋਸਟਾਂ ਪਾ ਰਹੇ ਆ, ਇਹ ਬਹੁਤ ਹੀ ਗਲਤ ਪਾ ਰਹੇ ਆ। ਬਿਨਾਂ ਮਤਲਬ ਤੋਂ, ਬਿਨਾਂ ਜਸਟ ਆਪਣੇ ਥੋੜ੍ਹੇ ਜਿਹੇ ਕਮੈਂਟਸ ਜਾਂ ਵਿਊ ਵਾਸਤੇ ਲੋਕਾਂ ਨੂੰ ਬੇਵਕੂਫ ਬਣਾਉਣਾ ਜਾਂ ਸਾਡੀ ਸਰਕਾਰ ਉੱਤੇ ਹੀ ਇਹਨਾਂ ਦਾ ਜੋ ਕਿ ਮਤਲਬ ਇੱਕ ਸ਼ੱਕ ਪੈਦਾ ਕਰਨਾ, ਇਹ ਲੋਕ ਉਹ ਵਧਾ ਰਹੇ ਨੇ।
ਦੇਖੋ, ਜਿਹੜੇ ਆ ਹੁਣ ਜੋ ਕਾਰਵਾਈ ਹੋ ਗਈ ਹੈ, ਜੋ ਗੌਰਮੈਂਟ ਨੇ ਕਰਤਾ, ਉਹਨਾਂ ਨੇ ਆਪਣੀ ਜਗ੍ਹਾ ਤੇ ਕਰਤਾ। ਹੁਣ ਇਹਨਾਂ ਨੂੰ ਅੱਗੇ ਤੁਸੀਂ ਝੂਠਾ ਫੇਕ ਕਰਕੇ, ਕਾਰੋਬਾਰ ਪਹਿਲਾਂ ਨਹੀਂ ਹੈਗੇ, ਲੋਕੀ ਪਹਿਲਾਂ ਹੀ ਡਰੀ ਜਾ ਰਹੇ ਨੇ, ਉੱਤੋਂ ਮੁੜ ਕੇ ਲੋਕਾਂ ਕੋ ਬਾਹਰ ਨਿਕਲਣ ਤੋਂ ਡਰ ਰਹੇ ਨੇ, ਇਹ ਬਹੁਤ ਹੀ ਗਲਤ ਹੋ ਰਿਹਾ ਜੀ।
ਕਾਰੋਬਾਰ ਤੇ ਵੀ ਇਹਦਾ ਅਸਰ ਪੈਂਦਾ ਹੋਊਗਾ?
ਕਾਰੋਬਾਰ ਤੇ ਇਦਾਂ ਪੈ ਰਿਹਾ ਜੀ, ਦੇਖੋ ਹੁਣ ਜਿਹੜੇ ਨੋਰਮਲ ਮਿਡਲ ਕਲਾਸ ਲੋਕ ਹੈਗੇ ਨੇ, ਉਹ ਜਿੰਨਾ ਜਿੱਦਾਂ ਹੁਣ ਜਿਹੜੇ ਦਿਹਾੜੀਦਾਰ ਬੰਦੇ ਨੇ ਜਾਂ ਜਾਂ ਜਿਹੜੇ ਆਪਣੇ ਪ੍ਰਾਈਵੇਟ ਜੋਬ ਕਰਦੇ ਨੇ, ਉਹ ਨਿਕਲਣ ਤੋਂ ਡਰ ਰਹੇ ਨੇ ਤਾਂ ਕਿ ਕੋਈ ਹਮਲਾ ਨਾ ਹੋ ਜੇ। ਜਿੱਦਾਂ ਦੇ ਹਿਸਾਬ ਨਾਲ ਇੱਥੇ ਵੀਡੀਓ ਪਾ ਰਹੇ ਨੇ ਲੋਕ ਵੀ ਲੁਧਿਆਣੇ ਤੇ ਇਦਾਂ ਦਾ ਹੋ ਗਿਆ, ਇਸ ਕਰਕੇ ਲੋਕ ਡਰ ਰਹੇ ਨੇ ਬਾਹਰ ਨਿਕਲਣ ਤੋਂ।
ਆ ਸਾਹਿਲ ਜੀ, ਡਾਕਟਰ ਸਾਹਿਬ, ਇੱਕ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਹੈ। ਜਿਵੇਂ ਕਿ ਬਲੈਕਆਊਟ ਸੀਗਾ, ਰਾਤੀ ਵੀ ਸੀਗਾ ਬਲੈਕਆਊਟ, ਸਾਰੀਆਂ ਸ਼ਹਿਰ ਦੀਆਂ ਲਾਈਟਾਂ ਬੰਦ ਸੀਗੀਆਂ ਔਰ ਫੀਡਰ ਵੀ ਬੰਦ ਕਰ ਦਿੱਤੇ ਗਏ ਸੀਗੇ ਜਾਂ ਇਨਵੇਟਰ ਦੇ ਉੱਤੇ। ਕੁਝ ਲੋਕ ਜਿਹੜੇ ਹੈਗੇ ਨੇ, ਉਹਨਾਂ ਨੇ ਲਾਈਟਾਂ ਨਹੀਂ ਸੀ ਬੰਦ ਕੀਤੀਆਂ। ਉਸ ਤੋਂ ਇਲਾਵਾ ਫਿਰ ਉਹ ਗਲੀ ਦੇ ਵਿੱਚ ਬੈਠੇ ਨੇ, ਆਪਣਾ ਇੰਜੋਏ ਕਰ ਰਹੇ ਨੇ। ਚਲੋ ਇੰਜੋਏ ਕਰੋ ਤੁਸੀਂ, ਆਪਾਂ ਨਹੀਂ ਰੋਕਦੇ, ਬਟ ਇਹ ਹੈ ਵੀ ਕਿੱਥੋਂ ਤੱਕ ਜਾਇਜ਼ ਹੈਗਾ ਵੀ ਆਪਣੀਆਂ ਲਾਈਟਾਂ ਵੀ ਘਰ ਦੀਆਂ ਜਗਾਈ ਰੱਖਣੀਆਂ, ਕਿਉਂਕਿ ਆਪਾਂ ਸਰਕਾਰ ਦੇ ਹੁਕਮਾਂ ਦੀ ਪਾਲਣਾ ਵੀ ਕਰਨੀ ਹੈ, ਤੇ ਫਿਰ ਗਲੀ ਦੇ ਵਿੱਚ ਬਹਿਣਾ, ਜਦ ਕਿ ਉਹਨਾਂ ਨੂੰ ਇਹ ਸੀਗਾ ਵੀ ਆਪਣੇ ਅੰਦਰ ਬੈਠੋ, ਪਰਦੇ ਲਾ ਕੇ, ਲਾਈਟਾਂ ਬੰਦ ਕਰਕੇ ਆਪਣੇ ਅੰਦਰ ਘਰੇ ਬੈਠੋ ਪੱਖੇ ਚਲਾ ਕੇ।
ਜੀ ਸਰ, ਸਾਡੀ ਜਿਹੜੀ ਭਾਰਤ ਸਰਕਾਰ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਸੀਗਾ ਬਲੈਕ ਆਊਟ ਦਾ, ਬਲੈਕ ਆਊਟ ਦਾ ਮਤਲਬ ਇਹ ਹੈਗਾ ਕਿ ਸਾਡੇ ਦੇਸ਼ ਦੇ ਵਿੱਚ ਵਿਰੋਧੀ ਦੇਸ਼ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਹਮਲਾ ਉੱਥੇ ਹੀ ਕੀਤਾ ਜਾਏਗਾ ਜਿੱਥੇ ਰੋਸ਼ਨੀ ਦਿਖੇਗੀ, ਤੇ ਇਸ ਕਰਕੇ ਹਨੇਰਾ ਕੀਤਾ ਗਿਆ, ਹਨੇਰਾ ਕਰਨ ਦਾ ਐਲਾਨ ਕੀਤਾ ਗਿਆ। ਲੇਕਿਨ ਲੋਕ ਐਡੇ ਤਮਾਸ਼ਬੀਨ ਹੈਗੇ ਕਿ ਟਿਕ ਨਹੀਂ ਰਹੇ ਹੈਗੇ, ਇੱਥੇ ਤੱਕ ਕਿ ਪੰਚਾਇਤਾਂ ਬਣਾ ਕੇ ਗਲੀਆਂ ਦੇ ਵਿੱਚ ਹੈ। ਹੁਣ ਤੁਸੀਂ ਦੇਖੋ, ਬਲੈਕ ਆਊਟ ਦਾ ਜਿਹੜਾ ਫਿਕਸ ਟਾਈਮ ਦਿੱਤਾ ਗਿਆ ਸੀ, ਇੱਥੇ ਉਸੇ ਤਰ੍ਹਾਂ ਹੀ ਸੜਕਾਂ ਦੇ ਉੱਤੇ ਆਵਾਜਾਈ ਉਸੇ ਤਰ੍ਹਾਂ ਹੀ ਸੀਗੀ। ਲੇਕਿਨ ਜੋ ਸਰਕਾਰ ਨੇ ਇਸ ਕੱਲ੍ਹ ਦੀ ਰਾਤ ਲਾਈਟ ਬੰਦ ਕਰਨ ਦੇ ਨਾਲ ਕਾਫੀ ਜ਼ਿਆਦਾ ਫਰਕ ਪਿਆ, ਲੇਕਿਨ ਲੋਕੀ ਆਪਣੇ ਇਨਵਰਟਰ ਉਸੇ ਤਰ੍ਹਾਂ ਚਲਾ ਕੇ, ਮੋਬਾਈਲ ਲੈ ਕੇ ਕੋਠਿਆਂ ਦੇ ਉੱਤੇ ਚੱਲ ਰਹੇ ਆ। ਸਰਕਾਰ ਜਿਸ ਚੀਜ਼ ਤੋਂ ਬਚਾਉਣ ਲਈ ਸਾਨੂੰ ਹਨੇਰੇ ਦਾ ਆਰਡਰ ਕਰ ਰਹੀ ਆ ਔਰ ਅਸੀਂ ਮੌਤ ਨੂੰ ਮਾਸੀ ਕਹਿ ਰਹੇ ਆ ਜਾਣਬੁੱਝ ਕੇ, ਇਹ ਇੱਕ ਆਪਣੀਆਂ ਜ਼ਿੰਦਗੀਆਂ ਨਾਲ ਖਿਲਵਾੜ ਆ। ਅੱਜ ਮੈਂ ਇੱਕ ਗੱਲ ਕਹਿਣਾ, ਮੈਂ ਲਾਪਰਵਾਹੀ ਕਰਦਾ, ਮੈਂ ਕਹਿੰਦਾ ਵੀ ਮੈਂ ਸਰਕਾਰ ਦਾ ਕਹਿਣਾ ਨਹੀਂ ਮੰਨਦਾ, ਮੈਂ ਆਪਣੇ ਘਰ ਦੀਆਂ ਲਾਈਟਾਂ ਬੰਦ ਨਹੀਂ ਕਰਦਾ, ਫਿਰ ਮੇਰਾ ਮੇਰੇ ਪਰਿਵਾਰ ਪ੍ਰਤੀ ਕਿੰਨਾ ਕੁ ਪਿਆਰ ਆ ਕਿ ਜੇ ਕੱਲ੍ਹ ਨੂੰ ਰੋਸ਼ਨੀ ਦੇਖ ਕੇ ਅਗਰ ਵਿਰੋਧੀ ਦੇਸ਼ ਦਾ ਵਾਕਿਆ ਹੀ ਹਮਲਾ ਹੋ ਗਿਆ ਤਾਂ ਮੈਂ ਪਹਿਲਾਂ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਲੇ ਦੁਆਲੇ ਦੇ ਜਿਹੜੇ ਮੇਰੇ ਪਰਿਵਾਰਕ ਜਾਂ ਗਲੀ ਮੁਹੱਲੇ ਦੇ ਲੋਕ ਆ, ਉਹਨਾਂ ਨੂੰ ਖਤਰੇ ਦੇ ਵਿੱਚ ਪਾ ਰਿਹਾ। ਇੱਥੇ ਮੈਂ ਇੱਕ ਗੈਰ ਜ਼ਿੰਮੇਵਾਰ ਨਾਗਰਿਕ ਹਾਂ। ਦੂਸਰੇ ਨੰਬਰ ਤੇ ਕੋਈ ਵੀ ਵੀਡੀਓ ਆ ਗਈ, ਚੱਕ ਕੇ ਮੈਂ ਅੱਗੇ ਬਿਨਾਂ ਸੋਚੇ ਸਮਝੇ ਸ਼ੇਅਰ ਕਰ ਰਿਹਾ, ਇਹ ਵੀ ਮੈਂ ਗੈਰ ਜ਼ਿੰਮੇਵਾਰ ਨਾਗਰਿਕ ਹਾਂ। ਮੈਂ ਇਹ ਗੱਲ ਕਹਾਂਗਾ ਪ੍ਰਸ਼ਾਸਨ ਅੱਗੇ, ਇੱਕੋ ਹੀ ਬਾਰ-ਬਾਰ ਬੇਨਤੀ ਕਰ ਰਿਹਾ ਕਿ ਔਰ ਪਬਲਿਕ ਦੇ ਅੱਗੇ ਕਿ ਇੱਦਾਂ ਦੀ ਦਹਿਸ਼ਤ ਨਾ ਫੈਲਾਓ ਜਿਹਦੇ ਨਾਲ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋਵੇ, ਚਾਹੇ ਇੱਧਰਲੇ ਚਾਹੇ ਉੱਧਰਲੇ ਨੇ, ਚਾਹੇ ਆਰ ਦੇ ਨੇ ਚਾਹੇ ਪਾਰ ਦੇ ਆ, ਨੁਕਸਾਨ ਆਮ ਜਨਤਾ ਦਾ ਹੋਣਾ, ਇਸ ਚੀਜ਼ ਦਾ ਧਿਆਨ ਰੱਖੋ।
ਠੀਕ ਹੈ ਜੀ। ਸੋ ਤੁਸੀਂ ਸ਼ਹਿਰ ਵਾਸੀਆਂ ਦੀਆਂ ਗੱਲਾਂ ਸੁਣੀਆਂ ਆ।
ਗੋਲੀ ਚਲਾਉਣ ਵਾਲਾ ਆਤੰਕਵਾਦੀ ਨਹੀਂ ਹੁੰਦਾ। ਜਿਹੜਾ ਇਸ ਤਰ੍ਹਾਂ ਦੀਆਂ ਪੋਸਟਾਂ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਪੋਸਟਾਂ ਪਾਉਂਦਾ ਹੈ ਪਾਉਂਦਾ ਆ, ਉਹ ਵੀ ਜਿਹੜਾ ਹੈਗਾ ਦਹਿਸ਼ਤਗਰਦ ਹੋ ਸਕਦਾ ਆ। ਸੋ ਆਪਾਂ ਨੂੰ ਵੀ ਅ, ਜਿਹੜੀ ਕਾਨੂੰਨ ਦੀ ਅ, ਪਾਲਣਾ ਕਰਨੀ ਚਾਹੀਦੀ ਹੈ ਤੇ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹੀ ਚੱਲਣਾ ਚਾਹੀਦਾ ਹੈ, ਕਿਉਂਕਿ ਆਪਾਂ ਵੀ ਇੱਕ ਦੇਸ਼ ਵਾਸੀ ਆ। ਦੇਸ਼ ਆਪਣੇ ਦੇਸ਼ ਨੂੰ ਪਿਆਰ ਕਰਦੇ ਹੋਏ ਜਿਹੜੇ ਹੈਗੇ ਆ ਪ੍ਰਸ਼ਾਸਨ, ਉਹਨਾਂ ਦੀਆਂ ਜਿਹੜੀਆਂ ਗੱਲਾਂ ਆ ਉਹਨਾਂ ਨੂੰ ਮੰਨਣਾ ਚਾਹੀਦਾ ਹੈ ਤੇ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਨੀ ਕਰਨੀ ਚਾਹੀਦੀ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮਈ ਦੇ ਨਾਲ ਪ੍ਰਦੀਪ ਭੰਡਾਰੀ, Ludhiana live.